ਲੋਕ ਸਭਾ ਹਲਕਾ ਜਲੰਧਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਅਤੇ ਸਾਬਕਾ ਮੁੱਖ ਮੰਤਰੀ ਪੰਜਾਬ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਕਿਹਾ ਹੈ ਕਿ ਪੰਜਾਬ ਵਿੱਚ ਬਦਲਾਅ ਅਤੇ ਇਨਕਲਾਬ ਦੇ ਨਾਅਰੇ ਲਗਾਉਣ ਵਾਲੇ ਗੱਦਾਰ ਨਿਕਲੇ ਹਨ, ਜਿਨ੍ਹਾਂ ਨੇ ਪੰਜਾਬ ਦਾ ਹਰ ਪੱਖ ਤੋਂ ਨੁਕਸਾਨ ਕੀਤਾ ਹੈ। ਅੱਜ ਵਿਧਾਨ ਸਭਾ ਹਲਕਾ ਫਿਲੌਰ ਦੇ ਪਿੰਡਾਂ ਵਿੱਚ ਆਪਣੀ ਚੋਣ ਪ੍ਰਚਾਰ ਫੇਰੀ ਦੌਰਾਨ ਪਿੰਡ ਰੁੜਕਾ ਕਲਾਂ ਵਿਖੇ ਪੁੱਜੇ ਸਾਬਕਾ ਮੁੱਖ ਮੰਤਰੀ ਨੇ ਕਿਹਾ ਕਿ ਅੱਜ ਜਲੰਧਰ ਵਿਖੇ ਪ੍ਰਧਾਨ ਮੰਤਰੀ ਮੋਦੀ ਜੀ ਆਏ ਹੋਏ ਹਨ। ਇਸ ਮੌਕੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪੰਜਾਹ ਕਿਲੋਮੀਟਰ ਦੂਰ ਬੈਠੇ ਕਿਸਾਨ ਆਗੂਆਂ ਨੂੰ ਘਰਾਂ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ ਹੈ, ਜੋ ਦੱਸਦਾ ਹੈ ਕਿ ਉਹ ਬੀਜੇਪੀ ਨਾਲ ਸਾਂਝ ਪਾ ਕੇ ਚੱਲ ਰਹੇ ਹਨ। ਉਹਨਾਂ ਨੇ ਦੋਸ਼ ਲਗਾਏ ਕਿ ਪੰਜਾਬ ਅੰਦਰ ਹਰ ਗਲੀ ਵਿੱਚ ਨਸ਼ਾ ਸ਼ਰੇਆਮ ਵਿਕ ਰਿਹਾ ਹੈ, ਜਿਸ ਤੇ ਕਿਧਰੇ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਅੰਦਰ ਦਲਿਤ ਉਪ ਮੁੱਖ ਮੰਤਰੀ ਬਣਾਉਣ ਦਾ ਐਲਾਨ ਕੀਤਾ ਸੀ, ਜੋ ਪੂਰਾ ਨਹੀਂ ਕੀਤਾ। ਬੀਜੇਪੀ ਤੇ ਤਿੱਖਾ ਹਮਲਾ ਕਰਦੇ ਹੋਏ ਸਾਬਕਾ ਮੁੱਖ ਮੰਤਰੀ ਨੇ ਕਿਹਾ ਕਿ ਬੀਜੇਪੀ ਸੰਵਿਧਾਨ ਨੂੰ ਬਦਲਣਾ ਚਾਹੁੰਦੀ ਹੈ ਅਤੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਸੋਚ ਨੂੰ ਖਤਮ ਕਰਨਾ ਚਾਹੁੰਦੀ ਹੈ। ਉਹਨਾਂ ਨੇ ਕਿਹਾ ਕਿ ਉਹ ਜਿੱਤ ਪ੍ਰਾਪਤ ਕਰਕੇ ਨਸ਼ੇ ਨੂੰ ਖਤਮ ਕਰਨਗੇ, ਚੋਰ ਬਜ਼ਾਰੀ ਅਤੇ ਰਿਸ਼ਵਤ ਰਿਸ਼ਵਤਖੋਰੀ ਦਾ ਖਾਤਮਾ ਕਰਨਗੇ, ਯੂਨੀਵਰਸਿਟੀਆਂ, ਕਾਲਜ ਅਤੇ ਰੋਜ਼ਗਾਰ, ਨੌਕਰੀਆਂ, ਇੰਡਸਟਰੀ ਵਰਗੇ ਮੁੱਦਿਆਂ ਤੇ ਕੰਮ ਕਰਨਗੇ। ਉਹਨਾਂ ਨੇ ਲੋਕਾਂ ਨੂੰ ਕਾਂਗਰਸ ਪਾਰਟੀ ਦਾ ਸਾਥ ਦੇਣ ਦੀ ਅਪੀਲ ਕੀਤੀ। ਇਸ ਮੌਕੇ ਤੇ ਉਹਨਾਂ ਦੇ ਨਾਲ ਅੰਮ੍ਰਿਤਪਾਲ ਭੋਂਸਲੇ, ਕਮਲਦੀਪ ਸਿੰਘ ਬਿੱਟੂ, ਰਜਿੰਦਰ ਸੰਧੂ, ਗੁਰਵਿੰਦਰ ਸਿੰਘ ਲੰਬੜਦਾਰ, ਬੂਟਾ ਰਾਮ ਘਈ, ਗੁਰਿੰਦਰ ਸਿੰਘ ਸੰਧੂ, ਮੇਜਰ ਸਿੰਘ ਸਾਬਕਾ ਪੰਚ, ਮਨਜੀਤ ਸਿੰਘ ਸੰਧੂ, ਜੀਵਨ ਲਾਲ, ਜਗ- ਜਗਮਿੰਦਰਪਾਲ ਸਿੰਘ ਅਤੇ ਵੱਡੀ ਗਿਣਤੀ ਵਿੱਚ ਆਗੂ ਅਤੇ ਵਰਕਰ ਹਾਜ਼ਰ ਸਨ।
ਆਇਆ ਹਲਕਾ ਜਲੰਧਰ ਤੇ ਲੋਕ ਸਭਾ ਤੋਂ ਉਮੀਦਵਾਰ ਬਣਾ ਕੇ ਉਹਨਾਂ ਨੂੰ ਸਾਡੇ ਹਲਕੇ ਦੀ ਸੇਵਾ ਕਰਨ ਲਈ ਭੇਜਿਆ ਆ, ਤੇ ਮੈਂ ਰੁੜਕਾ ਕਲਾਂ ਦੇ ਵਿੱਚ ਆਉਣ ਤੇ ਉਹਨਾਂ ਦਾ ਹਾਰਦਿਕ ਸਵਾਗਤ ਕਰਦਾ ਤੇ ਜੀ ਆਇਆਂ ਆਖਦਾ ਹਾਂ। ਉਹਨਾਂ ਦੇ ਨਾਲ ਆਈ ਹੋਈ ਸਾਰੀ ਟੀਮ ਨੂੰ, ਕਾਂਗਰਸ ਦੇ ਜੁਝਾਰੂ ਵਰਕਰਾਂ ਨੂੰ, ਆਪਣੀਆਂ ਭੈਣਾਂ ਨੂੰ, ਮਾਤਾਵਾਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਆਖਦਾ ਹਾਂ। ਤੇ ਮੈਂ ਇਹੋ ਹੀ ਬੇਨਤੀ ਕਰਦਾ ਕਿ ਆਪਾਂ ਪੰਜੇ ਦਾ ਬਟਨ ਦਬਾ ਕੇ ਮੋਦੀ ਸਰਕਾਰ ਦੀਆਂ ਜੜ੍ਹਾਂ ਨੂੰ ਪੱਟਣਾ ਆ। ਆਪਣੀ ਲੜਾਈ ਨਾ ਛੋਟੀਆਂ ਕਿਸੇ ਪਾਰਟੀਆਂ ਦੇ ਨਾਲ ਨਹੀਂ ਹੈਗੀ। ਸਾਡੀ ਲੜਾਈ ਆ ਤੇ ਸੈਂਟਰ ਦੀ ਬੀਜੇਪੀ ਸਰਕਾਰ ਦੇ ਨਾਲ ਆ, ਜਿਨ੍ਹਾਂ ਨੇ ਕਿ ਪੰਜਾਬ ਦਾ ਹੀ ਨਹੀਂ, ਪੂਰੇ ਦੇਸ਼ ਦਾ ਜਿਹੜਾ ਆ ਉਹ ਭਵਿੱਖ ਨਾਸ ਕਰ ਛੱਡਿਆ ਆ। ਸੋ ਮੇਰੀ ਇਹ ਬੇਨਤੀ ਆ, ਹੱਥ ਖੜੇ ਕਰਕੇ ਸਾਰੇ ਆਪਾਂ ਵਿਸ਼ਵਾਸ ਦਵਾਈਏ ਕਿ ਆਪਾਂ ਇੱਕ ਇੱਕ ਵੋਟ ਪੰਜੇ ਨੂੰ ਪਾ ਕੇ ਚੰਨੀ ਸਾਹਿਬ ਦੇ ਹੱਥ ਮਜ਼ਬੂਤ ਕਰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਨਾਲ ਆਏ ਸਾਰੇ ਲੀਡਰ ਸਾਹਿਬਾਨ, ਸਤਿਕਾਰਯੋਗ ਬਜ਼ੁਰਗੋ, ਬੀਬੀਓ, ਭੈਣੋ ਤੇ ਭਰਾਵੋ, ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਵੱਡੀ ਗਿਣਤੀ ਦੇ ਵਿੱਚ ਪਿੰਡ ਦੇ ਵਿੱਚ ਇਕੱਠੇ ਹੋ ਕੇ ਬੈਠੇ ਆ। ਸਾਡੀ ਆਮਦ ਦੇ ਵਿੱਚ ਗਰਮੀ ਦਾ ਵੀ ਸਮਾਂ ਹੈ, ਪਰ ਫਿਰ ਵੀ ਤੁਸੀਂ ਕਾਫੀ ਦੇਰ ਤੋਂ ਬੈਠੇ, ਅਸੀਂ ਲੇਟ ਵੀ ਹੋ ਗਏ। ਬੀਬੀਆਂ ਦੀ ਵੀ ਵੱਡੀ ਗਿਣਤੀ ਅੱਜ ਇੱਥੇ ਸਾਡੇ ਵਿਚਾਰ ਸੁਣਨੇ ਨੂੰ ਤੇ ਮੈਨੂੰ ਆਸ਼ੀਰਵਾਦ ਦੇਣ ਨੂੰ ਆਈ ਹੈ। ਮੈਂ ਸਾਰੀਆਂ ਬੀਬੀਆਂ ਦਾ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਕਰਦਾ। ਇੰਨੀਆਂ ਬੀਬੀਆਂ ਨਾਲ ਤਾਂ ਆਪਾਂ ਦਿੱਲੀ ਜਿੱਤ ਲਿਆਈਏ, ਇਹ ਤਾਂ ਜਲੰਧਰੇ ਜਿੱਤਣਾ। ਕਹਿੰਦੇ ਮਾਂ ਦੀਆਂ ਅਸੀਸਾਂ ਤਖਤ ਬਿਠਾਵਣ, ਬਖਸ਼ਣ ਮੁਲਕ ਜਗੀਰੀ। ਸਾਰਾ ਕੁਝ ਮਾਵਾਂ ਭੈਣਾਂ ਦੇ ਚਰਨਾਂ ਚੋਂ ਮਿਲਦਾ। ਸੋ ਮੈਂ ਬੀਬੀਆਂ ਦਾ ਬੜਾ ਧੰਨਵਾਦੀ ਹਾਂ ਜਿਨ੍ਹਾਂ ਨੇ ਸਮਾਂ ਕੱਢਿਆ। ਪਰ ਮੈਂ ਹੁਣ ਤੁਹਾਡੀ ਹਜ਼ਾਰ ਰੁਪਏ ਵਾਲੀ ਗੱਲ ਨਹੀਂ ਕਰਨੀ। ਧੋਖਾ ਕਰਕੇ ਧੋਖਾ ਕਰਕੇ ਵੋਟਾਂ ਲੈ ਗਏ।
ਕਹਿੰਦੇ ਕਰ ਦਿਓ, ਕਹਿੰਦੇ ਕਰ ਦਿਓ ਹਜ਼ਾਰ ਦੀ।
ਹੁਣ ਤਾਂ ਤੁਸੀਂ ਕਰਿਓ, ਜਦ ਆ ਗਏ ਨਾ ਝਾੜੂ ਵਾਲੇ, ਝਾੜੂ ਲੈ ਕੇ ਸਿੱਧੇ ਕਰਿਓ ਉਹਨਾਂ ਨੂੰ ਕਿ ਹਜ਼ਾਰ ਰੁਪਇਆ ਲੈ ਕੇ ਹਜ਼ਾਰ ਰੁਪਏ ਦੀ ਗੱਲ ਕਰਕੇ ਮੁੜ ਕੇ ਟੱਕਰੇ ਨਹੀਂ। ਇਹ ਹਰ ਵਰਗ ਦੇ ਨਾਲ ਧੋਖਾ ਕੀਤਾ ਇਹਨਾਂ ਨੇ। ਅੱਧੀ ਆਬਾਦੀ ਤਾਂ ਬੀਬੀਆਂ ਦੀ ਉਹ ਹੈ, ਤੇ ਬੀਬੀਆਂ ਨੂੰ ਕਹਿ ਕੇ ਮੁੱਕਰ ਗਏ, ਤੇ ਬਾਕੀ ਬਜ਼ੁਰਗਾਂ ਨੂੰ ਕਹਿੰਦੇ ਸੀ ਪੈਨਸ਼ਨ ਵਧਾਵਾਂਗੇ, ਪੈਨਸ਼ਨ ਵੀ ਨਹੀਂ ਵਧਾਈ। ਮੈਂ ਸਾਢੇ ਸੱਤ ਸੌ ਤੋਂ ਪੰਦਰਾਂ ਸੌ ਕਰ ਗਿਆ ਸੀ, ਪੰਦਰਾਂ ਸੌ ਹੀ ਖੜੀ ਹੈ, ਕਹਿੰਦੇ ਪੱਚੀ ਸੌ ਕਰੂੰਗੇ, ਕਰਿਓ ਨਹੀਂ। ਕਿਸਾਨਾਂ ਨੂੰ ਕਹਿੰਦੇ ਸੀ ਹਰ ਫਸਲ ਪਰ ਐਮਐਸਪੀ ਦੇਵਾਂਗੇ, ਕੁਛ ਨਹੀਂ ਦਿੱਤਾ। ਉਲਟਾ ਅੱਜ ਮੋਦੀ ਜੀ ਆਏ ਹੈ ਜਲੰਧਰ ਦੇ ਵਿੱਚ ਤੇ ਸਾਰੇ ਇਲਾਕੇ ਦੇ ਜਿੰਨੀ ਜਲੰਧਰ ਕੰਸਟੀਚੁਐਂਸੀ ਹੈ, ਜਿੰਨੀ ਲੁਧਿਆਣਾ ਹੈ, ਸਾਰੇ ਕਿਸਾਨਾਂ ਨੂੰ ਅੱਜ ਨਜ਼ਰਬੰਦ ਕੀਤਾ ਹੋਇਆ। ਮੈਂ ਆ ਪਿੱਛੇ ਇੱਕ ਪਿੰਡ ਦੇ ਵਿੱਚ ਜਾ ਕੇ ਆਇਆ ਸਰਪੰਚ ਦੇ ਘਰ, ਉਹ ਵੀ ਕਿਸਾਨ ਲੀਡਰ ਹੈ, ਅਕਲਪੁਰ ਦੇ ਵਿੱਚ ਕਿਸਾਨ ਦੇ ਘਰ ਬਾਹਰ ਪੁਲਿਸ ਬੈਠੀ ਹੈ, ਉਹਨੂੰ ਨਿਕਲਣ ਨਹੀਂ ਦੇ ਰਹੇ। ਕਿੰਨੇ ਹੀ ਕਿਸਾਨ ਲੀਡਰ ਅੱਜ ਨਜ਼ਰਬੰਦ ਹੈ। ਉਧਰ ਮੋਦੀ ਆਇਆ ਹੋਇਆ, ਉੱਥੇ ਦਾ ਨਾਅਰੇ ਮਾਰ ਰਹੇ, ਖੁਸ਼ੀਆਂ ਮਨਾ ਰਹੇ, ਤੇ ਕਿਸਾਨਾਂ ਦੇ ਘਰਾਂ ਦੇ ਵਿੱਚ ਰਾਤ ਚੱਕ ਲਏ ਬਹੁਤੇ ਕਿਸਾਨ ਤੇ ਲੀਡਰ ਤਾਂ। ਫਿਰ ਇੰਪਲਾਈਜ਼ ਲੀਡਰ ਚੱਕੇ ਹੋਏ ਆਇਆ। ਪ੍ਰਧਾਨ ਮੰਤਰੀ ਹੈ, ਲੇਕਿਨ ਪੰਜਾਬ ਦੀ ਪੁਲਿਸ ਨੇ ਸਾਰੇ ਕਿਸਾਨਾਂ ਨੂੰ ਫੜ ਲਿਆ ਜਿਹੜੇ ਲੀਡਰ ਹੈ। ਮੈਂ ਮੁੱਖ ਮੰਤਰੀ ਤੇ ਪੁੱਛਣਾ ਚਾਹੁੰਦਾ ਭਗਵੰਤ ਮਾਨ ਤੇ ਕਿ ਤੇਰਾ ਕਿਆ ਗੱਡਾ ਵੇ ਹੈ ਇਹਨਾਂ ਦੇ ਨਾਲ, ਬੀਜੇਪੀ ਵਾਲਿਆਂ ਨਾਲ ਤੇਰੀ ਕਿਆ ਸਾਂਝ ਹੈ ਕਿ ਮੋਦੀ ਸਾਹਿਬ ਦੇ ਆਉਣ ਤੇ ਤੂੰ ਕਿਸਾਨਾਂ ਨੂੰ ਅੰਦਰ ਕਰਤਾ? ਤੂੰ ਉਹਨਾਂ ਦਾ ਪਿੱਠੂ ਬਣ ਕੇ ਕਿਉਂ ਕੰਮ ਕਰ ਰਿਹਾ? ਤੂੰ ਕਿਉਂ ਕਿਸਾਨੀ ਦੇ ਖਿਲਾਫ ਚੱਲ ਰਿਹਾ? ਜਿੰਨਾ ਕਿਸਾਨੀ ਦੇ ਖਿਲਾਫ ਝਾੜੂ ਵਾਲੇ ਚੱਲੇ ਐ, ਕੋਈ ਨਹੀਂ ਚੱਲ ਰਿਹਾ। ਕਹਿੰਦਾ ਜੀ ਇਹ ਤਾਂ ਵਜ੍ਹਾ ਨਹੀਂ, ਜਗ੍ਹਾ ਲੱਭਦੇ ਐ। ਹਰਿਆਣੇ ਵਾਲੇ ਪਾਸੇ ਤੇ ਗੋਲੀਆਂ ਚੱਲੀਆਂ ਕਿਸਾਨਾਂ ਤੋਂ, ਇੱਧਰ ਆ ਕੇ ਚਲਾਈਆਂ ਉਹਨਾਂ ਨੇ ਅੰਦਰ, ਕਿਸਾਨ ਮਾਰਿਆ ਗਿਆ, ਅੱਥਰੂ ਗੈਸ ਚੱਲੇ, ਫੱਟੜ ਹੋ ਗਏ, ਲੇਕਿਨ ਇੱਕ ਵੀ ਕਾਰਵਾਈ ਨਹੀਂ ਹੋਈ, ਕਿਸੇ ਨੂੰ ਫੜਿਆ ਨਹੀਂ, ਕਿਸੇ ਨੂੰ ਕੁਛ ਨਹੀਂ। ਇਹ ਮੁੱਖ ਮੰਤਰੀ ਸਾਡਾ, ਇਹ ਪੰਜਾਬੀਆਂ ਦਾ ਕਿ ਪੰਜਾਬ ਦੇ ਦੁਸ਼ਮਣਾਂ ਦਾ? ਮੈਨੂੰ ਇਹ ਸਮਝਣ ਪੁੱਛਣਾ ਚਾਹੁੰਦਾ ਚਾਹੁੰਦਾ ਮੈਂ ਮੁੱਖ ਮੰਤਰੀ। ਝਾੜੂ ਵਾਲੇ ਬੀਜੇਪੀ ਦੀ ਬੀ ਟਾਈਮ ਇੱਕ ਬੀ ਟੀਮ ਬਣ ਕੇ ਚੱਲ ਰਹੇ, ਇੱਕੋ ਥਾਲੀ ਦੇ ਚੱਟੇ ਵੱਟੇ। ਇਸ ਲਈ ਵੋਟ ਪਾਉਣ ਲੱਗੇ ਸੋਚਣ ਔਰ ਵਿਚਾਰਨ ਦੀ ਲੋੜ ਹੈ। ਸਾਰੀਆਂ ਸੜਕਾਂ ਦਾ ਬੁਰਾ ਹਾਲ ਹੈ। ਦੋ ਸਾਲ 'ਚ ਕਦੇ ਲੁੱਕ ਵਾਲੇ ਨਹੀਂ ਦੇਖੇ, ਕਦੇ ਰੋਡ ਰੋਲਰ ਨਹੀਂ ਚੱਲਦਾ ਦੇਖਿਆ। ਹੁਣ ਮੈਂ ਪਿੰਡ ਦੇ ਵਿੱਚ ਵੜਿਆ, ਇੱਕ ਬੜੀ ਹੌਲੀ ਚੱਲ ਰਹੇ ਤੇ ਅਸੀਂ, ਕਿਉਂਕਿ ਪਿੰਡ ਦੀ ਗਲੀ ਦੇ ਵਿੱਚ ਗੱਡੀ ਹੌਲੀ ਚੱਲਦੀ ਹੈ। ਅੱਗੇ ਚਾਰ ਪੰਜ ਬੰਦੇ ਖੜੇ ਸੀ, ਮੈਂ ਨਮਸਕਾਰ ਕਰੀ ਗੱਡੀ, ਉਹ ਮੈਨੂੰ ਕਹਿੰਦੇ ਜੀ ਰੁਕਿਓ। ਮੈਂ ਕਿਹਾ ਹਾਂਜੀ ਦੱਸੋ। ਹੱਥ ਬੰਨ੍ਹ ਕੇ ਕਹਿੰਦੇ ਜੀ ਨਸ਼ਾ ਖਤਮ ਜ਼ਰੂਰ ਕਰਾ ਦਿਓ। ਬੀਬੀਆਂ ਘੇਰ ਲੈਂਦੀਆਂ, ਨੌਜਵਾਨ ਘੇਰਦੇ ਐ ਕਿ ਜੀ ਨਸ਼ਾ ਖਤਮ ਕਰਾਓ। ਇਹੀ ਜੀ ਸਰਕਾਰ ਦੇਖੀ ਅਸੀਂ ਮੰਗੀ ਸੀ ਝਾੜੂ ਦੀ, ਆਹ ਬਦਲਾਅ ਆਉਣਾ ਸੀ ਕਿ ਹਰ ਪਿੰਡ ਦੀ ਗਲੀ ਗਲੀ ਦੇ ਵਿੱਚ ਨਸ਼ਾ ਵਿਕੂਗਾ। ਚਿੱਟੇ ਦੀ ਭਰਮਾਰ ਹੋ ਗਈ ਹੈ, ਬਕਾਉਂਦੇ ਆ ਝਾੜੂ ਵਾਲਿਆਂ ਦੇ ਲੀਡਰ ਤੇ ਗਲਦੇ ਆ ਸਾਡੇ ਨੌਜਵਾਨ, ਤੇ ਇਹ ਸੁਣਵਾਈ ਕੋਈ ਨਹੀਂ ਕਰਦੇ। ਕਹਿੰਦੇ ਚੋਰ ਆ ਕੁੱਤੀ ਰਲ ਜੇ ਨਾ ਚੋਰ ਨਾਲ ਚੌਕੀਦਾਰ, ਫੇਰ ਅਜਿਹੇ ਜਿਹੇ ਕੰਮ ਆਉਂਦੇ। ਪੁਲਿਸ ਔਰ ਵੇਚਣ ਵਾਲੇ ਔਰ ਲੀਡਰ ਰਲੇ ਵੇ। ਜਦ ਤੱਕ ਇਲੈਕਸ਼ਨ ਕੋਡ ਨਹੀਂ ਸੀ ਲੱਗਿਆ ਪੂਰੀ ਭਰਮਾਰ ਸੀ। ਆ ਹੁਣ ਇਲੈਕਸ਼ਨ ਕੋਡ ਲੱਗਿਆ, ਪੁਲਿਸ ਦੇ ਥੋੜੇ ਜਿਹੇ ਹੱਥ ਖੁੱਲੇ ਆ, ਚਾਰ ਬੜੀਆਂ ਖੇਪਾਂ ਇੱਥੇ ਤੇ ਫੜੀਆਂ, ਤੇ ਇੱਕ ਤਾਂ ਭੁੱਕੀ ਦਾ ਟਰੱਕ ਫੜਿਆ ਤੁਹਾਡੇ ਫਿਲੌਰ ਤੋਂ, ਤੇ ਉਹ ਬੰਦਾ ਜਿਹੜਾ ਫੜਿਆ ਡਰਾਈਵਰ, ਉਹ ਪਤਾ ਕੌਣ ਨਿਕਲਿਆ? ਜਿਹੜਾ ਇੱਥੇ ਆਮ ਆਦਮੀ ਪਾਰਟੀ ਦਾ ਲੀਡਰ ਹੈ ਪ੍ਰਿੰਸੀਪਲ, ਉਹਦਾ ਖਾਸ ਬੰਦਾ ਨਿਕਲਿਆ।
ਇਹੀ ਨਸ਼ਾ ਵਿਕਾਉਂਦੇ ਆ ਇੱਥੇ। ਸੋ ਮੈਂ ਤੁਹਾਨੂੰ ਇੱਕ ਕਹਿਣਾ ਚਾਹੁੰਦਾ ਕਿ ਜਾਂ ਤਾਂ ਨਸ਼ਾ ਵੇਚਣ ਵਾਲੇ ਰਹੋਗੇ ਜਾਂ ਚੰਨੀ ਰਹੂਗਾ, ਵਿੱਚ ਵਿਚਾਲੇ ਮੈਂ ਕੁਛ ਨਹੀਂ ਰਹਿਣ ਦੇਣਾ। ਨਸ਼ੇ ਦਾ ਖਾਤਮਾ ਕਰਨਾ ਇੱਥੇ ਦੇ, ਤੁਹਾਨੂੰ ਨਸ਼ਾ ਮਿਲੂਗਾ ਨਹੀਂ ਇੱਕ ਵਾਰ ਜਦ ਤੁਸੀਂ ਮੌਕਾ ਦਿਓਗੇ। ਸੋ ਸਤਿਕਾਰਯੋਗ ਵੀਰੋ, ਭੈਣੋ, ਮੈਂ ਸਾਢੇ ਤਿੰਨ ਮੁੱਖ ਸਾਤ ਮਹੀਨੇ ਮੁੱਖ ਮੰਤਰੀ ਰਿਹਾ। ਸਾਢੇ ਤਿੰਨ ਮਹੀਨੇ ਤੁਹਾਡੇ ਬਿਜਲੀ ਦੇ ਬਕਾਏ ਖੜੇ ਸੀ ਬਹੁਤ, ਸਾਰੇ ਮਾਫ ਕੀਤੇ, ਹਰ ਘਰ ਨੂੰ ਫਾਇਦਾ ਹੋਇਆ। ਪਾਣੀ ਦੇ ਬਕਾਏ ਖੜੇ ਸੀ, ਸਾਰੇ ਮਾਫ ਕੀਤੇ, ਹਰ ਘਰ ਨੂੰ ਫਾਇਦਾ ਹੋਇਆ। ਤੁਹਾਡੇ ਪਿੰਡ ਦੀ ਪਾਣੀ ਦੀ ਟੈਂਕੀ, ਇਹਦਾ ਬਕਾਇਆ ਖੜਾ ਸੀ ਬਿਜਲੀ ਦਾ, ਉਹ ਵੀ ਮਾਫ ਕੀਤਾ, ਤੁਹਾਡੇ ਪਿੰਡ ਨੂੰ ਫਾਇਦਾ ਹੋਇਆ। ਹੁਣ ਸਵਾ ਦੋ ਸਾਲ ਹੋ ਗਏ, ਮੈਂ ਕਾਨੂੰਨ ਬਣਾ ਕੇ ਗਿਆ ਸੀ। ਹੁਣ ਜਿਹੜਾ ਪਾਣੀ ਦਾ ਬਿੱਲ ਹੈ, ਜਿਹੜਾ ਪਾਣੀ ਦੀ ਟੈਂਕੀ ਪਰ ਮੋਟਰ ਲੱਗੀ ਵੀ, ਉਹਦਾ ਬਿਜਲੀ ਦਾ ਬਿੱਲ ਹੁਣ ਆਉਂਦਾ ਨਹੀਂ ਹੈ, ਮੈਂ ਬੰਦ ਕਰ ਗਿਆ ਸੀ। ਸੋ ਹਰ ਗੱਲ ਦੀ ਰਾਹਤ ਦਿੱਤੀ ਹੈ। ਆ ਬੀਬੀਆਂ ਬੈਠੀਆਂ, ਜਿੱਧਰ ਨੂੰ ਮਰਜ਼ੀ ਰੋਡਵੇਜ਼ ਦੀ ਬੱਸ ਚੜ੍ਹ ਜਾਓ, ਤੁਹਾਡਾ ਕਿਰਾਇਆ ਨਹੀਂ ਲੱਗਦਾ। ਇਹ ਮੈਂ ਕਾਨੂੰਨ ਬਣਾ ਕੇ ਗਿਆ ਸੀ। ਸੋ ਰਾਹਤ ਦਿੱਤੀ। ਇਸ ਲਈ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਮੈਂ ਜਦੋਂ ਮੁੱਖ ਮੰਤਰੀ ਬਣਿਆ ਤਾਂ ਡੇਰਾ ਬੱਲਾ ਵਿਖੇ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦਾ ਅਧਿਐਨ ਸੈਂਟਰ ਬਣਾਉਣ ਵਾਸਤੇ ਪੱਚੀ ਕਰੋੜ ਰੁਪਏ ਦਾ ਚੈੱਕ ਬਾਬਾ ਜੀ ਨੂੰ ਮੈਂ ਦਿੱਤਾ। ਫਗਵਾੜੇ 'ਚ ਭਗਵਾਨ ਪਰਸ਼ੂਰਾਮ ਜੀ ਦਾ ਮੰਦਿਰ ਹੈ, ਉਹਨੂੰ ਦਸ ਕਰੋੜ ਰੁਪਏ ਦਿੱਤੇ। ਭਗਵਾਨ ਵਾਲਮੀਕ ਜੀ ਦੇ ਮੰਦਿਰ ਨੂੰ ਪੱਚੀ ਕਰੋੜ ਰੁਪਏ ਦਿੱਤੇ। ਸੋ ਹਰ ਵਰਗ ਦਾ ਕੰਮ ਕੀਤਾ। ਇਹ ਜਦ ਝਾੜੂ ਦੀ ਸਰਕਾਰ ਆਈ, ਡੇਰਾ ਬੱਲਾਂ ਵਾਲੇ ਪੈਸੇ ਵਾਪਸ ਲੈ ਗਏ। ਜਦ ਪਿੱਛੇ ਜੇ ਵੋਟਾਂ ਆਈਆਂ, ਫੇਰ ਲੈ ਕੇ ਆ ਗਏ। ਬਾਬਾ ਜੀ ਕਹਿੰਦੇ ਇਹ ਤਾਂ ਚੰਨੀ ਵਾਲੇ ਚੈੱਕ ਹੈ, ਤੁਸੀਂ ਦੱਸੋ ਕਿਆ ਲੈ ਕੇ ਆਏ। ਅੱਜ ਤੱਕ ਇਹਨਾਂ ਨੇ ਪੈਸੇ ਨਹੀਂ ਖਰਚੇ। ਸੋ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਜਦ ਤੱਕ ਕਹਿੰਦੇ ਸੀ ਕਿ ਸਾਡੀ ਸਰਕਾਰ ਬਣਾ ਦਿਓ, ਡਿਪਟੀ ਸੀਐਮ ਦਲਿਤ ਬਣਾਵਾਂਗੇ, ਨਹੀਂ ਬਣਾਇਆ। ਫੇਰ ਵੋਟਾਂ ਆ ਗਈਆਂ, ਫੇਰ ਕਹਿਣ ਲੱਗੇ ਹੁਣ ਬਣਾਉਂਗੇ, ਫੇਰ ਨਹੀਂ ਬਣਾਇਆ। ਇਹ ਇਹ ਤਾਕਤ ਦਾ ਹਿੱਸਾ ਦਲਿਤ ਵਰਗ ਨੂੰ ਨਹੀਂ ਦੇਣਾ ਚਾਹੁੰਦੇ। ਬੀਜੇਪੀ ਦੀ ਸਰਕਾਰ ਅੱਜ ਸੰਵਿਧਾਨ ਬਦਲਣਾ ਚਾਹੁੰਦੀ ਹੈ। ਜੇ ਦੇਸ਼ ਦਾ ਸੰਵਿਧਾਨ ਬਦਲ ਗਿਆ ਤਾਂ ਇੱਥੇ ਤਾਨਾਸ਼ਾਹੀ ਦਾ ਰਾਜ ਆ ਜਾਏਗਾ, ਵੋਟਾਂ ਦਾ ਰਾਜ ਖਤਮ ਹੋ ਜਾਣਾ। ਬੀ ਆਰ ਅੰਬੇਦਕਰ ਸਾਹਿਬ ਦਾ, ਬਾਬਾ ਸਾਹਿਬ ਦਾ ਨਾਮ ਖਤਮ ਕਰ ਦੇਣਗੇ, ਉਹਨਾਂ ਦੀ ਸੋਚ ਖਤਮ ਕਰਨਾ ਚਾਹੁੰਦੇ ਆ। ਇਸ ਲਈ ਬੀਜੇਪੀ ਨੂੰ ਹਰਾਉਣਾ ਜ਼ਰੂਰੀ ਹੈ ਤੇ ਬੀਜੇਪੀ ਨੂੰ ਹਰਾਉਣ ਵਾਸਤੇ ਸਾਨੂੰ ਇਕੱਠੇ ਹੋਣਾ ਪੈਣਾ ਹੈ, ਇਕੱਠੇ ਹੋ ਕੇ ਵੋਟਾਂ ਪਾਉਣੀਆਂ ਪੈਣੀਆਂ। ਜਿਹੜੀ ਵੋਟ ਬੀਐਸਪੀ ਨੂੰ ਜਾਂਦੀ ਹੈ, ਹਾਥੀ ਵਾਲਿਆਂ ਨੂੰ, ਉਹ ਅਸਲ ਦੇ ਵਿੱਚ ਬੀਜੇਪੀ ਨੂੰ ਜਾਂਦੀ ਹੈ, ਕਿਉਂਕਿ ਸਾਡੀ ਵੋਟ ਕੱਟਦੇ ਹੈ, ਬੀਜੇਪੀ ਨੂੰ ਫਾਇਦਾ ਹੁੰਦਾ ਹੈ। ਇਸ ਕਰਕੇ ਖੂਹ ਖਾਤੇ ਵੋਟ ਨਾ ਗੇਰੋ, ਵੋਟ ਖਰਾਬ ਨਾ ਕਰੋ। ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਬਾਦਲ ਦਾ ਟਾਈਮ ਸੀ, ਉਹਨੇ ਅੱਠ ਹਜ਼ਾਰ ਮੁਆਵਜ਼ਾ ਦਿੱਤਾ। ਕੈਪਟਨ ਦਾ ਟਾਈਮ ਆਇਆ, ਉਹਨੇ ਬਾਰਾਂ ਹਜ਼ਾਰ ਮੁਆਵਜ਼ਾ ਦਿੱਤਾ। ਜਦੋਂ ਮੇਰਾ ਟਾਈਮ ਆਇਆ ਤਾਂ ਮੈਂ ਸਤਾਰਾਂ ਹਜ਼ਾਰ ਮੁਆਵਜ਼ਾ ਦਿੱਤਾ। ਇਸ ਕਰਕੇ ਤੁਸੀਂ ਪਛਾਣੋ ਕਿ ਤੁਹਾਡੇ ਕੰਮਾਂ 'ਚ ਕੌਣ ਆ ਸਕਦਾ। ਏਕਤਾ ਦੇ ਨਾਲ ਇੱਕ ਤਰਫਾ ਵੋਟ ਪਾਓ। ਅਕਾਲੀ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਵੋਟ ਖਰਾਬ ਨਾ ਕਰੋ, ਬੀਜੇਪੀ ਨੂੰ ਹਰਾਉਣ ਵਾਸਤੇ ਇਕੱਠੇ ਹੋ, ਇੱਕ ਪਾਸੇ ਕਾਂਗਰਸ ਨੂੰ ਵੋਟਾਂ ਪਾਓ ਤਾਂ ਕਿ ਆਪਾਂ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਤਰੱਕੀ ਕਰਾ ਸਕੀਏ। ਮੈਂ ਇੱਥੇ ਯੂਨੀਵਰਸਿਟੀਆਂ ਖੋਲ੍ਹਣੀਆਂ, ਮੈਂ ਇੱਥੇ ਕਾਲਜ ਖੋਲ੍ਹਣੇ ਆ। ਆਟਾ ਦਾਲ ਦੇ ਨਾਲ ਸਾਡੀ ਗਰੀਬੀ ਨਹੀਂ ਚੱਕੀ ਜਾਣੀ। ਮੈਂ ਕਾਲਜ ਲਿਆਉਣੇ ਆ, ਮੈਂ ਯੂਨੀਵਰਸਿਟੀਆਂ ਲਿਆਉਣੀਆਂ, ਮੈਂ ਇੰਡਸਟਰੀ ਲਿਆਉਣੀ ਹੈ, ਮੈਂ ਨੌਜਵਾਨਾਂ ਨੂੰ ਰੋਜ਼ਗਾਰ ਦੇਣਾ, ਮੈਂ ਨੌਕਰੀਆਂ ਦੇਣੀਆਂ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਓ ਸਾਰੇ ਜਣੇ ਇਕੱਠੇ ਹੋ ਕੇ ਪੰਜਾ ਚੋਣ ਨਿਸ਼ਾਨ ਤੇ ਮੋਹਰਾਂ ਲਾਓ ਤਾਂ ਕਿ ਆਪਾਂ ਆਉਣ ਵਾਲੇ ਸਮੇਂ 'ਚ ਆਪਣੀ ਤਰੱਕੀ ਕਰਾ ਸਕੀਏ। ਝਾੜੂ ਵਾਲਿਆਂ ਕੋਲ ਤਾਂ ਦੱਸਣ ਨੂੰ ਨਹੀਂ ਹੈ ਵੀ ਅਸੀਂ ਕਰਿਆ ਕਿਆ। ਆ ਛੱਬੀ ਜਨਵਰੀ ਲੰਘੀ ਹੈ, ਛੱਬੀ ਜਨਵਰੀ ਨੂੰ ਮੁੱਖ ਮੰਤਰੀ ਨੇ ਦੱਸਣਾ ਹੁੰਦਾ ਹੈ ਕਿ ਜੀ ਮੇਰੀਆਂ ਉਪਲਬਧੀਆਂ ਕਿਆ ਸਰਕਾਰ ਦੀਆਂ, ਸਰਕਾਰ ਨੇ ਕਿਆ ਕਿਆ ਕਰਿਆ। ਦੱਸਣ ਨੂੰ ਕੁਛ ਹੈ ਹੀ ਨਹੀਂ ਸੀ, ਆਪਣੀਆਂ ਦੱਸਣ ਲੱਗ ਗਿਆ। ਕਹਿੰਦਾ ਮੇਰੇ ਘਰ ਦੇ ਵਿੱਚ ਖੁਸ਼ੀ ਆਉਣ ਵਾਲੀ ਹੈ, ਬੱਚਾ ਪੈਦਾ ਹੋਣਾ। ਉਹ ਯਾਰ ਤੂੰ ਸਰਕਾਰ ਦੀਆਂ ਉਪਲਬਧੀਆਂ ਦੱਸ, ਤੂੰ ਆਪਣੀਆਂ ਦੱਸੀ ਜਾਂਦਾ। ਦੋ ਕੁ ਮਹੀਨੇ ਬਾਅਦ ਬੱਚਾ ਪੈਦਾ ਹੋ ਗਿਆ। ਮੈਨੂੰ ਪੱਤਰਕਾਰ ਕਹਿੰਦੇ ਉਹਨਾਂ ਨੇ ਐਲਾਨ ਕਰਿਆ ਸੀ ਉਹਨਾਂ ਦੇ ਘਰ ਬੱਚਾ ਪੈਦਾ ਹੋਇਆ। ਮੈਂ ਕਿਹਾ ਬੜੀ ਖੁਸ਼ੀ ਦੀ ਗੱਲ ਹੈ, ਵਧਾਈ ਦੇ ਦਿਓ ਮੇਰੇ ਵੱਲੋਂ ਵੀ, ਪਰ ਇਹ ਪਹਿਲਾ ਹੀ ਐਲਾਨ ਹੈ ਜਿਹੜਾ ਦੋ ਸਾਲ 'ਚ ਪੂਰਾ ਹੋਇਆ, ਅੱਜ ਤੱਕ ਹੋਰ ਤਾਂ ਕੋਈ ਹੋਇਆ ਨਹੀਂ। ਕੋਈ ਕੰਮ ਨਹੀਂ ਕਰਦੇ ਇਹ, ਕੋਈ ਕਿਸੇ ਨੂੰ ਫਾਇਦਾ ਨਹੀਂ ਦਿੰਦੇ, ਕੋਈ ਨੌਕਰੀ ਨਹੀਂ, ਸਿਰਫ ਇਸ਼ਤਿਹਾਰਾਂ ਵਿੱਚ ਆਪਣੀਆਂ ਫੋਟੋਆਂ ਦਿੰਦੇ, ਜਹਾਜ਼ਾਂ ਵਿੱਚ ਘੁੰਮ ਕੇ ਸਾਡਾ ਪੈਸਾ ਪੈਟਰੋਲ ਦੇ ਵਿੱਚ ਫੂਕੀ ਜਾਂਦੇ ਆ।
ਤੇ ਇਸ਼ਤਿਹਾਰ ਦਿਖਾ ਕੇ ਨੌਟੰਕੀ ਕਰਦੇ ਆ। ਇਸ ਲਈ ਇਹ ਸਰਕਾਰ ਜਿੰਨੀ ਛੇਤੀ ਤੁਰ ਜੇ, ਨੌਜਵਾਨ ਮੁੰਡੇ ਸਮਝਦੇ ਸੀ ਪਤਾ ਨਹੀਂ ਇਹ ਇਨਕਲਾਬੀ ਆ ਗਏ ਆ। ਹੁਣ ਦੋ ਸਾਲ ਚ ਉਹਨਾਂ ਨੂੰ ਸਮਝ ਆ ਗਈ ਹੈ ਤੇ ਸਾਰੇ ਪਾਸੇ ਤੁਸੀਂ ਦੇਖ ਲਓ, ਨੌਜਵਾਨ ਖੜੇ ਹੁਣ ਆਪਣੇ ਨਾਲ। ਮੈਂ ਔਰ ਪਿਛਲੇ ਦੋ ਪਿੰਡਾਂ ਦੇ ਪਹਿਲਾਂ ਲਗਭਗ ਹਜ਼ਾਰ ਨੌਜਵਾਨ ਮੂਹਰੇ ਮੋਟਰਸਾਈਕਲ ਲਾ ਕੇ ਤੁਰ ਪਿਆ। ਇਹ ਇੱਕ ਬਦਲਾਵ ਆ ਗਿਆ ਹੁਣ। ਜਿਹੜੇ ਆ ਬਦਲਾਵ ਇਨਕਲਾਬ ਦਾ ਕਹਿੰਦੇ ਸੀ ਨਾ, ਇਹ ਗੱਦਾਰ ਨਿਕਲੇ। ਆਪਾਂ ਹੁਣ ਇਨਕਲਾਬ ਲੈ ਕੇ ਆਣਾ, ਇੱਥੇ ਨਸ਼ਾ ਖਤਮ ਕਰਨਾ, ਇੱਥੇ ਚੋਰ ਬਜ਼ਾਰੀ ਖਤਮ ਕਰਨੀ, ਇੱਥੇ ਚੈਨਾਂ ਖੋਹ ਲੈਂਦੇ ਆ, ਇੱਥੇ ਡਾਕੇ ਪੈ ਰਹੇ ਤੇ ਉਹਦੇ ਵਿੱਚ ਗੋਲੀਆਂ ਚੱਲ ਗਈਆਂ। ਇਹ ਸਾਰਾ ਕੁਝ ਖਤਮ ਕਰਕੇ ਇੱਕ ਚੰਗਾ ਸਮਾਜ ਸਿਰਜਣਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਜਾਣੇ ਪੰਜਾ ਚੋਣ ਨਿਸ਼ਾਨ ਤੇ ਮੋਹਰਾਂ ਲਾਓ। ਤੁਹਾਡਾ ਬਹੁਤ ਧੰਨਵਾਦ। ਜੈ ਗੁਰੂਦੇਵ, ਧੰਨ ਗੁਰੂਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।